ਭਾਸ਼ਾ ਅਫਸਰ ਕਪੂਰਥਲਾ ਤੇ ਹੁਸ਼ਿਆਰਪੁਰ ਆਪਣੇ ਵੱਲੋਂ ਤੇ ਆਪਣੇ ਸਮੂਹ ਸਟਾਫ ਵੱਲੋਂ ਸਾਰੇ ਜ਼ਿਲ੍ਹਾ ਵਾਸੀਆਂ ਨੂੰ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਇਸੇ ਤਰ੍ਹਾਂ ਹੀ ਖੁਸ਼ੀ ਤੇ ਖੇੜੇ ਮਾਣਦੇ ਰਹੋ। ਹਰ ਤਰ੍ਹਾਂ ਦੀ ਦੁੱਖ, ਦਰਦ ਤੇ ਤਕਲੀਫ ਤੋਂ ਪਰਮਾਤਮਾ ਤੁਹਾਨੂੰ ਦੂਰ ਰੱਖੇ, ਮਹਿਫੂਜ਼ ਰੱਖੇ ਤੇ ਆਉਣ ਵਾਲੇ ਸਮੇਂ ਵਿੱਚ ਇਸੇ ਤਰ੍ਹਾਂ ਹੀ ਫੁੱਲਾਂ ਵਾਂਗ ਖਿੜਦੇ ਹੱਸਦੇ ਹਮੇਸ਼ਾ ਰਹੋ। ਔਰ ਮੈਂ ਇੱਕ ਸੁਨੇਹਾ ਵੀ ਦੇਣਾ ਚਾਹੁੰਦੀ ਹਾਂ ਇਸ ਦੀਵਾਲੀ ਦੇ ਮੌਕੇ 'ਤੇ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਇੱਕ ਪੰਜਾਬੀ ਹੋਣ ਦੇ ਨਾਤੇ ਸਾਡੇ ਫਰਜ਼ ਨੇ ਕਿ ਅਸੀਂ ਆਪਣੀ ਮਾਂ ਬੋਲੀ ਦਾ ਸਤਿਕਾਰ ਕਰੀਏ, ਉਹਨਾਂ ਦਾ ਮਾਣ ਵਧਾਈਏ ਤੇ ਉਹਦੇ ਲਈ ਆਪਣੇ ਬੱਚਿਆਂ ਨੂੰ ਵੀ ਉਸ ਰਾਹ 'ਤੇ ਪਾਈਏ ਕਿ ਜਿਹੜੀਆਂ ਜੜ੍ਹਾਂ ਹੈ, ਕਿਸੇ ਵੀ ਕੌਮ ਦੀ ਜੜ੍ਹ ਜੇ ਉਹਦੀ ਬੋਲੀ ਖਤਮ ਕਰ ਦਿੱਤੀ ਜਾਵੇ ਤਾਂ ਉਹਦੀ ਜੜ੍ਹ ਖਤਮ ਹੋ ਜਾਂਦੀ ਹੈ। ਸੋ ਅਸੀਂ ਆਪਣੇ ਬੱਚਿਆਂ ਨੂੰ ਆਪਣੀਆਂ ਜੜ੍ਹਾਂ ਨਾਲ ਜੋੜੀਏ, ਆਪਣੀ ਬੋਲੀ ਨਾਲ, ਆਪਣੇ ਸੱਭਿਆਚਾਰ ਅਤੇ ਸਭ ਤੋਂ ਵੱਧ ਆਪਣੇ ਸੰਸਕਾਰਾਂ ਦੇ ਨਾਲ ਜੋੜੀਏ, ਤਾਂ ਸ਼ਾਇਦ ਸਾਡੇ ਆਉਣ ਵਾਲਾ ਜਿਹੜਾ ਭਵਿੱਖ ਹੈ ਆਪਣੇ ਬੱਚਿਆਂ ਲਈ ਵੀ ਸੌਖਾ ਹੋਵੇਗਾ ਅਤੇ ਆਉਣ ਵਾਲੀ ਪੀੜ੍ਹੀ ਲਈ ਵੀ ਸੌਖਾ ਹੋਏਗਾ। ਆਪਣੇ ਵਾਤਾਵਰਨ ਦੀ ਸੰਭਾਲ ਕਰੀਏ ਤਾਂ ਜੋ ਜਿਹੜੀ ਇਹ ਧਰਤੀ ਹੈ ਆਉਣ ਵਾਲੀ ਪੀੜ੍ਹੀ ਲਈ ਅਸੀਂ ਮਹਿਫੂਜ਼ ਰੱਖ ਸਕੀਏ। ਧੰਨਵਾਦ।